ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਮਨਪ੍ਰੀਤ ਕੌਰ। ਪਰਾਲੀ ਦੇ ਮੁੱਦੇ ਨੂੰ ਲੈ ਕੇ ਡੀਸੀ ਕਪੂਰਥਲਾ ਦੇ ਵੱਲੋਂ ਜੋ ਆਰਡਰ ਜਾਰੀ ਕੀਤੇ ਗਏ ਨੇ, ਤੁਹਾਨੂੰ ਦੱਸ ਦਈਏ ਉਹਨਾਂ ਆਰਡਰਾਂ ਦੇ ਕਰਕੇ ਕਿਸਾਨ ਜਿਹੜੇ ਨੇ ਡੀਸੀ ਕਪੂਰਥਲਾ ਤੋਂ ਖਫਾ ਚੱਲ ਰਹੇ ਨੇ। ਤਾਂ ਕਿਸਾਨ ਜਿਹੜੇ ਨੇ ਸੜਕਾਂ ਦੇ ਉੱਤੇ ਉਤਰ ਆਏ ਨੇ। ਉਹਨਾਂ ਦਾ ਕਹਿਣਾ ਕਿ ਭਲਕੇ ਨੂੰ ਡੀਸੀ ਕਪੂਰਥਲਾ ਦਾ ਪੁਤਲਾ ਵੀ ਜਿਹੜਾ ਫੂਕਿਆ ਜਾਵੇਗਾ। ਤਾਂ ਤੁਹਾਨੂੰ ਪੂਰਾ ਮਾਜਰਾ ਦੱਸ ਦਿੰਦੇ ਆ। ਪਰਾਲੀ ਦੀ ਅੱਗ ਨੂੰ ਲੈ ਕੇ ਲਗਾਤਾਰ ਜਿਹੜੀ ਪੰਜਾਬ ਸਰਕਾਰ ਹੈ, ਕਿਸਾਨਾਂ ਨੂੰ ਜਿਹੜਾ ਇਹ ਕਿਹਾ ਜਾ ਰਿਹਾ ਕਿ ਨਾੜ ਨੂੰ ਅੱਗ ਨਾ ਲਗਾਓ, ਉਸ ਦੇ ਨਾਲ ਪ੍ਰਦੂਸ਼ਣ ਫੈਲਦਾ। ਪਰ ਤੁਹਾਨੂੰ ਦੱਸ ਦਈਏ ਕਿਸਾਨਾਂ ਦਾ ਕਹਿਣਾ ਕਿ ਜਿਹੜੇ ਵੱਡਿਆਂ ਵਪਾਰੀਆਂ ਦੀਆਂ, ਕਾਰਪੋਰੇਟ ਘਰਾਣਿਆਂ ਦੀਆਂ ਫੈਕਟਰੀਆਂ ਨੇ, ਉਹਨਾਂ ਦੇ ਵਿੱਚੋਂ ਵੀ ਤਾਂ ਪ੍ਰਦੂਸ਼ਣ ਨਿਕਲਦਾ। ਕਈ ਵਾਰ ਉਹਨਾਂ ਨੇ ਫੈਕਟਰੀਆਂ ਦੇ ਅੱਗੇ ਧਰਨੇ ਲਗਾਏ ਨੇ, ਪਰ ਕੋਈ ਵੀ ਸੁਣਵਾਈ ਨਹੀਂ ਹੋਈ, ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਉੱਤੇ ਨੱਥ ਨਹੀਂ ਪਾਈ ਗਈ। ਤਾਂ ਅੱਜ ਪ੍ਰਸ਼ਾਸਨ ਸਾਡੇ ਤੇ ਕਿਹੋ ਜਿਹੇ ਤੁਗਲਕੀ ਜਿਹੜੇ ਫਰਮਾਨ ਨੇ ਉਹ ਥੋਪ ਰਿਹਾ। ਤਾਂ ਤੁਹਾਨੂੰ ਦੱਸ ਦਈਏ ਡੀਸੀ ਕਪੂਰਥਲਾ ਦੇ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ ਸੀ ਕਿ ਜਿਹੜਾ ਵੀ ਕਿਸਾਨ ਪਰਾਲੀ ਨੂੰ ਅੱਗ ਲਾਏਗਾ, ਨਾੜ ਨੂੰ ਸਾੜੇਗਾ, ਉਹ ਜਿਹੜਾ ਕਿਸਾਨ ਹੈ ਉਸ ਦੀ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਏਗੀ, ਅਸਲੇ ਦੇ ਲਾਇਸੈਂਸ ਜਿਹੜੇ ਨੇ ਉਹਨਾਂ ਦੇ ਨਹੀਂ ਬਣਾਏ ਜਾਣਗੇ। ਤਾਂ ਕਿਸਾਨ ਜਿਹੜੇ ਨੇ ਇਸ ਫੈਸਲੇ ਤੋਂ, ਇਸ ਜਿਹੜਾ ਤੁਹਾਨੂੰ ਦੱਸ ਦਈਏ ਫਰਮਾਨ ਡੀਸੀ ਕਪੂਰਥਲਾ ਦੇ ਵੱਲੋਂ ਜਾਰੀ ਕੀਤਾ ਗਿਆ, ਉਸ ਨੂੰ ਲੈ ਕੇ ਕਿਸਾਨ ਰੋਸ ਦੇ ਵਿੱਚ ਨੇ। ਤਾਂ ਕਿਸਾਨਾਂ ਦੇ ਵੱਲੋਂ ਹੁਣ ਇਹ ਕਾਲ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਡੀਸੀ ਕਪੂਰਥਲਾ ਆਪਣੇ ਇਸ ਹੁਕਮਾਂ ਨੂੰ ਵਾਪਸ ਨਹੀਂ ਲੈਂਦੇ ਤਾਂ ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਕੀਤੇ ਜਾਣਗੇ, ਤਾਂ ਡੀਸੀ ਕਪੂਰਥਲਾ ਦੇ ਪੁਤਲੇ ਵੀ ਜਿਹੜੇ ਨੇ ਫੂਕੇ ਜਾਣਗੇ। ਤਾਂ ਇਸ ਨੂੰ ਲੈ ਕੇ ਕਿਸਾਨਾਂ ਨੇ ਇੱਕ ਹੋਰ ਗੱਲ ਕਹੀ ਹੈ ਕਿ ਵੱਡਾ ਜ਼ਿਮੀਂਦਾਰ ਤਾਂ ਮਸ਼ੀਨ ਖਰੀਦ ਸਕਦਾ ਹੈ, ਪਰ ਛੋਟੇ ਜ਼ਿਮੀਂਦਾਰ ਜਿਹੜੇ ਨੇ ਉਹ ਕਿਵੇਂ ਮਸ਼ੀਨਾਂ ਖਰੀਦਣ? ਤਾਂ ਲਗਾਤਾਰ ਕਿਸਾਨਾਂ ਨੇ ਜਿਹੜੀ ਆਪਣੀ ਗੁਹਾਰ ਹੈ ਉਹ ਪ੍ਰਸ਼ਾਸਨ ਤੱਕ ਪਹੁੰਚਾਉਂਦੇ ਗੱਲ ਆਖੀ ਹੈ ਕਿ ਝੋਨੇ ਦੀ ਫਸਲ ਦੀ ਕਟਾਈ ਤੋਂ ਬਾਅਦ ਉਹ ਆਪਣੀ ਜ਼ਮੀਨ ਜਿਹੜੀ ਹੈ ਪ੍ਰਸ਼ਾਸਨ ਨੂੰ ਦੇ ਦੇਣਗੇ, ਪ੍ਰਸ਼ਾਸਨ ਉਹਨਾਂ ਨੂੰ ਜ਼ਮੀਨ ਤਿਆਰ ਕਰਕੇ ਦੇ ਦੇਵੇ, ਫਿਰ ਉਸ ਤੋਂ ਬਾਅਦ ਉਹ ਕਣਕ ਬੀਜ ਲੈਣਗੇ। ਕਿਸਾਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਰਕਾਰ ਤੇ ਪ੍ਰਸ਼ਾਸਨਿਕ ਅਦਾਰੇ ਜਿਹੜੇ ਨੇ ਸਾਡੇ ਨਾਲ ਮਾੜਾ ਵਤੀਰਾ ਕਰਦੇ ਨਜ਼ਰ ਆ ਰਹੇ ਨੇ। ਤਾਂ ਕਿਸਾਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਇੱਕ ਸੌ ਅਠੱਤੀ ਬਲਾਕ ਨੇ ਤੇ ਉਸ ਦੇ ਨਾਲ ਜੇਕਰ ਗੱਲ ਕਰੀ ਜਾਵੇ ਮਸ਼ੀਨਾਂ ਦੀ ਤਾਂ ਪਰ ਬਲਾਕ ਦੇ ਵਿੱਚ ਪੰਜ ਮਸ਼ੀਨਾਂ ਜਿਹੜੀਆਂ ਨੇ ਦਿੱਤੀਆਂ ਗਈਆਂ ਨੇ। ਤਾਂ ਇਸ ਦੇ ਨਾਲ ਜੇਕਰ ਕਪੂਰਥਲਾ ਦੀ ਗੱਲ ਕਰੀਏ, ਕਪੂਰਥਲਾ ਬਲਾਕ ਦੀ, ਤਾਂ ਕਪੂਰਥਲਾ ਦੇ ਵਿੱਚ ਇੱਕ ਸੌ ਬੱਤੀ ਪਿੰਡ ਪੈਂਦੇ ਨੇ। ਤਾਂ ਕਿਸਾਨ ਇਹ ਗੱਲ ਪੁੱਛ ਰਹੇ ਨੇ ਪ੍ਰਸ਼ਾਸਨ ਦੇ ਕੋਲ ਕਿ ਇੱਕ ਸੌ ਬੱਤੀ ਪਿੰਡਾਂ 'ਚ ਪੰਜ ਮਸ਼ੀਨਾਂ ਦਿੱਤੀਆਂ ਗਈਆਂ ਨੇ, ਤਾਂ ਕਿਸ ਵੇਲੇ ਕਿਸ ਕਿਸਾਨ ਦੀ ਜਿਹੜੀ ਹੈ ਵਾਰੀ ਆਏਗੀ? ਤਾਂ ਕਿਸਾਨਾਂ ਨੇ ਖਦਸ਼ਾ ਜਤਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਉਹਨਾਂ ਦੀ ਕਣਕ ਦੀ ਜਿਹੜੀ ਫਸਲ ਹੈ ਉਹ ਵੀ ਕਾਫੀ ਲੇਟ ਹੋਵੇ। ਤਾਂ ਕਿਸਾਨਾਂ ਨੇ ਕਿਹਾ ਕਾਫੀ ਜ਼ਿਆਦਾ ਨੁਕਸਾਨ ਸਾਨੂੰ ਹੋ ਰਿਹਾ, ਉੱਪਰੋਂ ਪ੍ਰਸ਼ਾਸਨ ਜਿਹੜਾ ਅਜਿਹੇ ਫਰਮਾਨ ਸਾਡੇ ਉੱਤੇ ਜਾਰੀ ਕਰ ਰਿਹਾ ਜੋ ਕਿ ਸਾਨੂੰ ਬਿਲਕੁਲ ਨਾਮਨਜ਼ੂਰ ਨੇ, ਅਸੀਂ ਉਹਨਾਂ ਨੂੰ ਮਨਜ਼ੂਰ ਨਹੀਂ ਕਰਦੇ। ਜੇਕਰ ਡੀਸੀ ਦੇ ਵੱਲੋਂ ਇਹ ਹੁਕਮ ਵਾਪਸ ਨਹੀਂ ਲਏ ਜਾਂਦੇ ਤਾਂ ਅਸੀਂ ਅਗਲੀ ਰਣਨੀਤੀ ਜਿਹੜੀ ਹੈ ਉਸ ਨੂੰ ਤਿਆਰ ਕਰਾਂਗੇ। ਤਾਂ ਇਸ ਦੇ ਬਾਰੇ ਕਿਸਾਨਾਂ ਨੇ ਹੋਰ ਕੀ ਕਿਹਾ ਤੁਸੀਂ ਵੀ ਜ਼ਰੂਰ ਸੁਣੋ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਪੰਡਾਲ, ਆਗੂ ਪੰਜਾਬ ਕਿਸਾਨ ਯੂਨੀਅਨ ਬਾਗੀ ਜੀ। ਜਿਹੜਾ ਨਾਦਰਸ਼ਾਹੀ ਫਰਮਾਨ ਡਿਪਟੀ ਕਮਿਸ਼ਨਰ ਕਪੂਰਥਲਾ ਵੱਲੋਂ ਦਿੱਤਾ ਗਿਆ ਹੈ, ਇਸ ਦਾ ਅਸੀਂ ਆਪਣੀ ਯੂਨੀਅਨ ਵੱਲੋਂ ਪੁਰਜ਼ੋਰ ਨਿੰਦਾ ਤੇ ਨਿਖੇਧੀ ਕਰਦੇ ਹਾਂ, ਕਿਉਂਕਿ ਜਿਹੜਾ ਇਹ ਫਰਮਾਨ ਜਾਰੀ ਕੀਤਾ ਗਿਆ, ਇਹਦੇ ਵਿੱਚ ਕਿਸਾਨਾਂ ਨੂੰ ਕੋਈ ਫੈਸਿਲਿਟੀ ਕੋਈ ਨਹੀਂ ਦਿੱਤੀ ਜਾ ਰਹੀ, ਕਿਉਂਕਿ ਸਾਡੀ ਡਿਮਾਂਡ ਸੀ ਕਿ ਘੱਟ ਤੋਂ ਘੱਟ ਪੰਜ ਤੋਂ ਛੇ ਹਜ਼ਾਰ ਰੁਪਈਆ ਪ੍ਰਤੀ ਏਕੜ ਸਾਨੂੰ ਇਸ ਦੀ ਰਹਿੰਦ ਖੂੰਹਦ ਦੀ ਸਾਂਭ ਸੰਭਾਲ ਵਾਸਤੇ ਦਿੱਤਾ ਜਾਵੇ। ਜਿਹੜਾ ਪੰਜਾਬ ਸਰਕਾਰ ਵੱਲੋਂ ਪੱਚੀ ਸੌ ਰੁਪਏ ਦਾ ਵਾਅਦਾ ਪਹਿਲਾਂ ਕੀਤਾ ਗਿਆ ਸੀ, ਉਸ ਤੋਂ ਵੀ ਪੰਜਾਬ ਸਰਕਾਰ ਹੁਣ ਮੁੱਕਰ ਚੁੱਕੀ ਆ। ਪਰ ਜਿਹੜੇ ਇਹ ਫਰਮਾਨ ਜਾਰੀ ਕੀਤੇ ਜਾ ਰਹੇ ਆ ਕਿ ਐਂਟਰੀਆਂ ਪਾਈਆਂ ਜਾਣਗੀਆਂ ਤੁਹਾਡੀਆਂ ਮਾਲ ਵਿਭਾਗ ਦੇ ਵਿੱਚ, ਲਾਲ ਲਕੀਰ ਖਿੱਚੀ ਜਾਊਗੀ ਤੇ ਸੈਂਟਰ ਗੌਰਮੈਂਟ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਵੀ ਫੈਸਿਲਿਟੀਆਂ ਜਾਂ ਲਾਭ ਤੁਹਾਨੂੰ ਨਹੀਂ ਦਿੱਤੇ ਜਾਣਗੇ, ਜਾਂ ਤੁਹਾਡੇ ਜਿਹੜੇ ਅਸਲੇ ਦੇ ਲਾਇਸੈਂਸਾਂ ਦੀ ਵੈਰੀਫਿਕੇਸ਼ਨ ਆ ਜਾਂ ਤੁਹਾਡੇ ਹੋਰ ਤਰ੍ਹਾਂ ਦੀਆਂ ਕੋਈ ਵੀ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ, ਚਾਹੇ ਉਹ ਪਾਸਪੋਰਟਾਂ ਨੂੰ ਲੈ ਕੇ ਹੋਵੇ ਜਾਂ ਕੋਈ ਹੋਰ ਹੋਵੇ, ਉਹਦੇ ਵਿੱਚ ਵੀ ਤੁਹਾਡੇ ਆਪਣੀ ਰੋਕ ਲਗਾਈ ਜਾਊਗੀ। ਉਹਦੀ ਅਸੀਂ ਗੱਲ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਇਹ ਪੋਲਿਊਸ਼ਨ ਹੈਗਾ, ਚਾਹੇ ਕਾਰਪੋਰੇਟ ਘਰਾਣਿਆਂ ਦੀਆਂ ਫੈਕਟਰੀਆਂ ਵੱਲੋਂ ਜਿਹੜਾ ਪੋਲਿਊਸ਼ਨ ਫੈਲਾਇਆ ਜਾ ਰਿਹਾ ਹੈ, ਉਹਦੇ ਉੱਪਰ ਤੁਸੀਂ ਕੀ ਕਾਰਵਾਈ ਕੀਤੀ? ਕਿਉਂਕਿ ਅਸੀਂ ਪਿਛਲੇ ਪੰਜ ਦਿਨ ਧਰਨਾ ਵੀ ਲਗਾਈ ਰੱਖਿਆ ਹਮੀਰਾ ਫੈਕਟਰੀ ਵਿਖੇ, ਉਹਦਾ ਵੀ ਅੱਜ ਤੱਕ ਕੋਈ ਆਪਣੇ ਹੱਲ ਨਹੀਂ ਹੋਇਆ। ਜਾਂ ਤਾਂ ਅਸੀਂ ਡਿਪਟੀ ਕਮਿਸ਼ਨਰ ਕਪੂਰਥਲਾ ਨੂੰ ਕਹਿਣਾ ਚਾਹੁੰਦੇ ਕਿ ਜਿਹੜੀਆਂ ਇਹ ਕਾਰਪੋਰੇਟ ਘਰਾਣਿਆਂ ਦੀਆਂ ਫੈਕਟਰੀਆਂ, ਇਹਨਾਂ ਨੂੰ ਬੰਦ ਕੀਤਾ ਜਾਵੇ, ਅਸੀਂ ਵੀ ਅੱਗ ਲਾਉਣੀ ਬੰਦ ਕਰ ਦਿੰਦੇ ਹਾਂ, ਕਿਉਂਕਿ ਇੱਕ ਪੰਜਾਬ ਦੇ ਵਿੱਚ ਇੱਕ ਸੌ ਅਠੱਤੀ ਬਲਾਕ ਨੇ, ਪ੍ਰਤੀ ਬਲਾਕ ਪੰਜ ਮਸ਼ੀਨਾਂ ਦਿੱਤੀਆਂ ਜਾ ਰਹੀਆਂ ਨੇ। ਤੇ ਹੁਣ ਜੇ ਆਪਾਂ ਇਕੱਲੇ ਕਪੂਰਥਲਾ ਬਲਾਕ ਦੀ ਗੱਲ ਕਰੀਏ, ਇੱਕ ਸੌ ਬੱਤੀ ਦੇ ਲਗਭਗ ਪਿੰਡ ਨੇ, ਇੱਕ ਸੌ ਬੱਤੀਆਂ ਪਿੰਡਾਂ ਦੀ ਕਦੋਂ ਵਾਰੀ ਆਊਗੀ? ਕਿਉਂਕਿ ਵੱਡਾ ਜ਼ਿਮੀਂਦਾਰ ਤਾਂ ਮਸ਼ੀਨ ਖਰੀਦ ਸਕਦਾ ਹੈ, ਪਰ ਛੋਟਾ ਜ਼ਿਮੀਂਦਾਰ ਬਿਲਕੁਲ ਮਸ਼ੀਨ ਨਹੀਂ ਖਰੀਦ ਸਕਦਾ, ਉਹਦੇ ਕੋਲੇ ਹੋਰ ਕੋਈ ਹੱਲ ਹੀ ਹੈ ਨਹੀਂਗਾ ਅੱਗ ਲਾਉਣ ਦਾ। ਤੇ ਜਾਂ ਅਸੀਂ ਸਾਡੀ ਯੂਨੀਅਨ ਵੱਲੋਂ ਇਹ ਮੰਗ ਵਾ ਕਿ ਅਸੀਂ ਆਪਣਾ ਝੋਨਾ ਦੀ ਫਸਲ ਨੂੰ ਕੱਟ ਕੇ ਅਸੀਂ ਆਪਣੀਆਂ ਪੈਲੀਆਂ ਵਿਹਲੀਆਂ ਛੱਡ ਕੇ ਸਾਈਡ ਤੇ ਹੋ ਜਾਂਦੇ ਹਾਂ। ਜੇ ਸਰਕਾਰ ਕੋਲ ਕੋਈ ਹੱਲ ਹੈਗਾ ਤੇ ਉਹਨੂੰ ਕਰ ਲਵੇ, ਸਾਨੂੰ ਸਾਡੀਆਂ ਕਣਕ ਦੀ ਫਸਲ ਬੀਜਣ ਤੱਕ ਪੈਲੀਆਂ ਤਿਆਰ ਕਰਨ ਜੋਗੀ ਕਰ ਦੇਵੇ ਤੇ ਉਹਦੀ ਰਹਿੰਦ ਖੂੰਹਦ ਦੀ ਸਾਂਭ ਸੰਭਾਲ ਕਰ ਲਵੇ, ਅਸੀਂ ਇਹ ਚਾਹੁੰਦੇ ਹਾਂ। ਤੇ ਬਾਕੀ ਜਿਹੜੇ ਫਰਮਾਨ ਬਾਰ-ਬਾਰ ਜਾਰੀ ਕੀਤੇ ਜਾ ਰਹੇ ਆ, ਉਸ ਤੋਂ ਸਾਡੇ ਕੁਝ ਸਵਾਲ, ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਵੀ ਸਵਾਲ ਕੀਤੇ ਸੀ, ਅੱਜ ਫਿਰ ਦੁਬਾਰਾ ਸਵਾਲ ਕਰ ਰਹੇ ਹਾਂ ਕਿ ਨਸ਼ੇ ਦੇ ਮੁੱਦੇ ਤੇ ਸ਼ਰੇਆਮ ਚਿੱਟਾ ਕਪੂਰਥਲੇ ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਵਿਕ ਰਿਹਾ। ਜਿਹੜੀ ਚਾਰ ਪੰਜ ਦਿਨ ਪਹਿਲਾਂ ਇੱਕ ਵੀਡੀਓ ਜਾਰੀ ਹੋਈ ਸੀ ਕਿ ਮੌ ਰੋਡ ਦੇ ਉੱਪਰ ਇੱਕ ਕੁੜੀ ਮਿਲੀ ਸੀ ਨਸ਼ੇ ਦੀ ਹਾਲਤ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਦਨਾਮੀ ਹੋਈ ਉਸ ਵੀਡੀਓ ਦੇ ਨਾਲ ਕਪੂਰਥਲਾ ਦੀ, ਪਰ ਕਿਸੇ ਵੀ ਅਫਸਰ ਦੀ ਜਾਂ ਕਿਸੇ ਐਸਐਸਪੀ ਰੈਂਕ ਦੇ ਬੰਦੇ ਨੇ ਅੱਜ ਤੱਕ ਮੂੰਹ ਨਹੀਂ ਖੋਲ੍ਹਿਆ, ਨਾ ਹੀ ਡਿਪਟੀ ਕਮਿਸ਼ਨਰ ਮੂੰਹ ਨੇ ਆਪਣੇ ਕਪੂਰਥਲਾ ਨੇ ਮੂੰਹ ਖੋਲ੍ਹਿਆ। ਉਹ ਕੁੜੀ ਨੇ ਸ਼ਰੇਆਮ ਇਹ ਬਿਆਨ ਦਿੱਤੇ ਸੀ ਕਿ ਇਹਨਾਂ ਇਹਨਾਂ ਮੁਹੱਲਿਆਂ ਦੇ ਵਿੱਚ ਜਿਹੜਾ ਆਪਣਾ ਆਪਣਾ ਨਸ਼ਾ ਵਿਕ ਰਿਹਾ ਹੈ, ਪਰ ਉਹਦੇ ਉੱਪਰ ਕੋਈ, ਕਿਉਂਕਿ ਇਹ ਵੀ ਇੱਕ ਸਮਾਜਿਕ ਪੋਲਿਊਸ਼ਨ ਹੈ। ਜੇ ਸਿਰਫ ਕਿਸਾਨਾਂ ਦੇ ਉੱਤੇ ਹੀ ਸਾਰਾ ਭਾਂਡਾ ਭੰਨਿਆ ਜਾ ਰਿਹਾ ਹੈ ਕਿ ਇਹ ਪੋਲਿਊਸ਼ਨ ਫਰਾ ਫੈਲਾ ਰਹੇ ਨੇ, ਜਦ ਕਿ ਸੈਂਟਰ ਗੌਰਮੈਂਟ ਦੀ ਰਿਪੋਰਟ ਕਹਿ ਰਹੀ ਹੈ ਕਿ ਸੱਤ ਤੋਂ ਲੈ ਕੇ ਨੌ ਪਰਸੈਂਟ ਤੱਕ ਹੀ ਜਿਹੜੀ ਫਸਲ ਦੀ ਰਹਿੰਦ ਖੂੰਹਦ ਦਾ ਜਿਹੜਾ ਪੋਲਿਊਸ਼ਨ ਹੁੰਦਾ ਹੈ। ਪਰ ਇਹ ਸਾਰੇ ਦਾ ਸਾਰਾ, ਕਿਉਂਕਿ ਤਿਉਹਾਰ ਵੀ ਕਿੰਨਾ ਪੋਲਿਊਸ਼ਨ ਫੈਲਾ ਰਹੇ ਨੇ, ਵਾਹਨ ਕਿੰਨਾ ਪੋਲਿਊਸ਼ਨ ਫੈਲਾ ਰਹੇ ਨੇ, ਉਹਦੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂਗਾ, ਫੈਕਟਰੀਆਂ ਕਿੰਨਾ ਪੋਲਿਊਸ਼ਨ ਫੈਲਾ ਰਹੀਆਂ, ਸਿਰਫ ਇੱਕ ਸਾਰੇ ਦਾ ਸਾਰਾ ਭਾਂਡਾ ਕਿਸਾਨਾਂ ਸਿਰ ਹੀ ਭੰਨਿਆ ਜਾ ਰਿਹਾ। ਧੰਨਵਾਦ ਜੀ।
ਹਾਂਜੀ।
ਅ, ਮੈਂ ਸੁਖਪ੍ਰੀਤ ਸਿੰਘ ਜੀ ਰਾਮੇ, ਪੰਜਾਬ ਕਿਸਾਨ ਯੂਨੀਅਨ ਬਾਗੀ ਤੋਂ ਬੋਲ ਰਿਹਾ ਜੀ। ਜੋ ਡੀਸੀ ਕਪੂਰਥਲਾ ਨੇ ਕੱਲ ਤਾਨਾਸ਼ਾਹੀ ਰਵੱਈਏ ਦੇ ਨਾਲ ਇੱਕ ਫਰਮਾਨ ਜਾਰੀ ਕੀਤਾ ਸੀਗਾ, ਉਹਦਾ ਅਸੀਂ ਸਖਤ ਸ਼ਬਦਾਂ ਦੇ ਨਾਲ ਜਿਹੜੀ ਨਿੰਦਾ ਕਰਦੇ ਹਾਂ। ਉਹ ਬਹੁਤ ਜਿਹੜਾ ਕਿਸਾਨਾਂ ਦੇ ਉੱਪਰ ਜਿਹੜਾ ਉਹ ਥੋਪਿਆ ਜਾ ਰਿਹਾ, ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ, ਕਿਉਂਕਿ ਜਦੋਂ ਵੀ ਕੋਈ ਕਿਸਾਨਾਂ ਦੇ ਉੱਤੇ ਇਦਾਂ ਦਾ ਜਿਹੜਾ ਅਤਿਆਚਾਰ ਹੁੰਦਾ ਵਾ, ਉਹਨੂੰ ਜਥੇਬੰਦੀਆਂ ਅੱਗੇ ਆਉਂਦੀਆਂ। ਅੱਗੇ ਵੀ ਅਸੀਂ ਸੰਘਰਸ਼ ਕਰਦੇ ਰਹੇ ਹਾਂ, ਜੋ ਕਿਸਾਨੀ ਸੰਘਰਸ਼ ਦਿੱਲੀ ਅੰਦੋਲਨ ਦੇ ਵਿੱਚ ਵੱਧ ਤੋਂ ਵੱਧ ਅਸੀਂ ਹਿੱਸਾ ਪਾਇਆ, ਤੇ ਇਸ ਕਰਕੇ ਅਸੀਂ ਕਿਸਾਨਾਂ ਦੇ ਉੱਤੇ ਇਹ ਜਿਹੜਾ ਤਾਨਾਸ਼ਾਹੀ ਰਵੱਈਆ ਦੇ ਨਾਲ ਜਿਹੜਾ ਇਹ ਲੈ ਕੇ ਆਏ ਆ, ਇਹ ਫਰਮਾਨ ਨੂੰ ਬਿਲਕੁਲ ਲਾਗੂ ਨਹੀਂ ਹੋਣ ਦੇਵਾਂਗੇ। ਸਖਤ ਸ਼ਬਦਾਂ ਦੇ ਨਾਲ ਇਹਦੀ ਨਿੰਦਾ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਸਾਡੀ ਅੱਜ ਆਗੂਆਂ ਦੀ ਇੱਥੇ ਮੀਟਿੰਗ ਹੋਈ ਆ, ਉਹ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਵੀ ਕੱਲ ਨੂੰ ਡੀਸੀ ਕਪੂਰਥਲਾ ਦਾ ਅਸੀਂ ਤਲਵੰਡੀ ਚੌਂਕ ਦੇ ਵਿੱਚ ਦਸ ਵਜੇ ਜਿਹੜਾ ਪੁਤਲਾ ਫੂਕਿਆ ਜਾਊਗਾ ਜੀ। ਡੀਸੀ ਕਪੂਰਥਲਾ ਨੂੰ ਇੱਕ ਅਸੀਂ ਹੋਰ ਅਰਜ਼ ਕਰਦੇ ਹਾਂ ਕਿ ਏਸੀ ਕਮਰਿਆਂ ਦੇ ਵਿੱਚ ਬਹਿ ਕੇ ਜਿਹੜੇ ਕਿਸਾਨਾਂ ਤੇ ਇਦਾਂ ਫੈਸਲੇ ਥੋਪ ਦੇਣੇ, ਉਹ ਸਹੀ ਨਹੀਂ। ਸਾਡੇ ਨਾਲ ਮੀਟਿੰਗ ਕੀਤੀ ਜਾਵੇ, ਮੀਟਿੰਗ ਦੇ ਵਿੱਚ ਇਹ ਹੱਲ ਕੱਢਿਆ ਜਾ ਸਕਦਾ ਵਾ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਮੰਗ ਕਰਦੇ ਰਹੇ ਹਾਂ ਵੀ ਕਿਸਾਨਾਂ ਨੂੰ ਜਿਹੜਾ ਪੰਜ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਉਹਦੇ ਨਾਲ ਕਿਸਾਨ ਜਿਹੜਾ ਵਾ ਆਪਦੀ ਜਿਹੜੀ ਪਰਾਲੀ ਦੀ ਰਹਿੰਦ ਖੂੰਹਦ ਵਾ, ਉਹਨੂੰ ਕਿਸੇ ਨਾ ਕਿਸੇ ਟਿਕਾਣੇ ਲਾ ਸਕਦਾ ਵਾ। ਪਰ ਤਾਨਾਸ਼ਾਹੀ ਰਵੱਈਏ ਦੇ ਨਾਲ ਇਹਨੂੰ ਕਿਸੇ ਕਿਸਾਨ ਦੇ ਉੱਤੇ ਥੋਪ ਦੇਣਾ ਬਿਲਕੁਲ ਸਹੀ ਨਹੀਂ ਹੈਗਾ। ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਕਰਦੇ ਹਾਂ ਵੀ ਸਾਡੇ ਨਾਲ ਬੈਠ ਕੇ ਮੀਟਿੰਗ ਕੀਤੀ ਜਾਵੇ ਤੇ ਇਹਦਾ ਹੱਲ ਜਿਹੜਾ ਕੱਢਿਆ ਜਾਵੇ।
ਬਿਆਨ ਹੈ ਬਿਲਕੁਲ ਤਾਨਾਸ਼ਾਹੀ ਬਿਆਨ ਕਹਿ ਸਕਦੇ ਆਪਾਂ ਇਹਨੂੰ, ਕਿਉਂਕਿ ਕਿਸਾਨ ਇੱਕ ਸੌਫਟ ਟਾਰਗੇਟ ਆ, ਇੱਕ ਆਸਾਨੀ ਨਾਲ ਕਿਸਾਨ ਟਾਰਗੇਟ ਹੋ ਜਾਂਦਾ। ਇਸ ਤੋਂ ਇਲਾਵਾ ਜਿਵੇਂ ਜਿਵੇਂ ਕੋਈ ਫੈਕਟਰੀਆਂ ਆ, ਕੋਈ ਕਾਰਪੋਰੇਟ ਘਰਾਣੇ ਦੀਆਂ ਕੋਈ ਵੀ ਲਾ ਲਓ, ਇੰਡਸਟਰੀਆਂ ਲਾ ਲਓ। ਪਿਛਲੇ ਦਿਨੀ ਅਸੀਂ ਪੰਜ ਸੱਤ ਦਿਨ ਹਮੀਰਾ ਫੈਕਟਰੀ ਗਾੜੀ ਬੈਠੇ ਰਹੇ, ਕਿਉਂਕਿ ਉਹ ਜਿਹੜਾ ਲਾਗੇ ਏਰੀਆ ਦਾ ਜਿੰਨਾ ਵੀ ਪਾਣੀ ਉਹਨੇ ਫੈਕਟਰੀਆਂ ਦੂਸ਼ਿਤ ਕਰ ਦਿੱਤਾ। ਪਰ ਡਿਪਟੀ ਕਮਿਸ਼ਨਰ ਨੇ ਉੱਥੇ ਇੱਕ ਵਾਰੀ ਵੀ ਕੋਈ ਉੱਥੇ ਆਣ ਕੇ ਨਹੀਂ ਕੋਈ ਦੌਰਾ ਕੀਤਾ, ਨਾ ਕੋਈ ਉੱਥੇ ਆਪਣਾ ਬਿਆਨ ਦਿੱਤਾ। ਸੋ ਅਸੀਂ ਕਹਿੰਦੇ ਹਾਂ ਵੀ ਕਿਸਾਨ ਸੌਫਟ ਟਾਰਗੇਟ ਹੋਣ ਦਾ ਕਰਕੇ ਬਹੁਤ ਛੇਤੀ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਉਹਨੂੰ ਸੌਫਟ ਟਾਰਗੇਟ ਕਰ ਲੈਂਦਾ ਆ। ਇਸ ਤੋਂ ਇਲਾਵਾ ਅਸੀਂ ਕੱਲ੍ਹ ਨੂੰ ਡਿਪਟੀ ਕਮਿਸ਼ਨਰ ਕਪੂਰਥਲਾ ਦਾ ਜੋ ਇਹਨਾਂ ਨੇ ਬਿਆਨ ਦਿੱਤਾ ਸੀ, ਇਹਦਾ ਸਖਤ ਵਿਰੋਧ ਕਰਦੇ ਹਾਂ ਤੇ ਕੱਲ੍ਹ ਨੂੰ ਇਸ ਦੇ ਸੰਬੰਧ ਵਿੱਚ ਅਸੀਂ ਪੁਤਲਾ ਵੀ ਇਹਨਾਂ ਦਾ ਫੂਕਾਂਗੇ। ਹਾਂਜੀ।
ਦੇਸ਼ ਦੁਨੀਆ ਦੀਆਂ ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ Live Punjabi TV ਦੇ ਨਾਲ।